ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਹੋਰ ਸਾਰੇ ਠੀਕ ਠਾਕ ਹੋ? ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੀ ਨਵੀਂ ਵੀਡੀਓ 'ਚ। ਤੇ ਜਿਹੜੇ ਨਵੇਂ ਵਿਊਅਰਸ ਦੇਖ ਰਹੇ ਨੇ ਮੇਰੀ ਵੀਡੀਓ, ਉਹਨਾਂ ਨੂੰ ਮੈਂ ਦੱਸ ਦਵਾਂ, ਮੇਰਾ ਨਾਮ ਹੈ ਰੂਪ ਤੇ ਇਹ ਮੇਰੀ ਛੋਟੀ ਸਿਸਟਰ ਡਾਲੀ ਜੋ ਮੇਰੇ ਪਿੱਛੇ ਖੜੀ ਹੈ। ਤੇ ਜਿਹੜੇ ਪੁਰਾਣੇ ਦੇਖ ਰਹੇ ਨੇ, ਪਲੀਜ਼ ਮੈਂ ਅੱਜ ਪਹਿਲਾਂ ਹੀ ਕਹਿ ਦਿੰਦੀ ਹਾਂ, ਫਿਰ ਕਈ ਵਾਰੀ ਮੇਰੇ ਕੋਲ ਲਾਸਟ ਜਾ ਕੇ ਨਹੀਂ ਕਿਹਾ ਜਾਂਦਾ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਤਾਂ ਤੁਸੀਂ ਕਰਿਆ ਹੀ ਹੋਇਆ ਵਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਨਵੇਂ ਵਿਊਅਰਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਠੀਕ ਹੈ ਜੀ। ਤੇ ਅੱਜ ਇਹ ਜਿਹੜੀ ਸਾਡੀ ਵੀਡੀਓ ਹੈ, ਇਹ ਸੰਡੇ ਈਵਨਿੰਗ ਦੀ ਵੀਡੀਓ ਅਸੀਂ ਸਟਾਰਟ ਕਰੀ ਹੈ ਚੁਪਹਿਰਾ ਸਾਹਿਬ ਤੋਂ ਬਾਅਦ, ਹੈ ਨਾ। ਚੁਪਹਿਰਾ ਸਾਹਿਬ ਦੀ ਅਸੀਂ ਵੀਡੀਓ ਜਿਹੜੀ ਉਹ ਸ਼ੂਟ ਨਹੀਂ ਕਰੀ ਹੈ। ਜੇ ਤੁਸੀਂ ਚਾਹੁੰਦੇ ਹੋ ਉਹਦਾ ਫੁੱਲ ਵਲੌਗ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ, ਅਸੀਂ ਉਹ ਵੀ ਜ਼ਰੂਰ ਮਤਲਬ ਆਪਣਾ ਜਿਹੜਾ ਬਣਾਵਾਂਗੇ ਜਾਂ ਵੀਡੀਓ, ਕਿਉਂਕਿ ਉਸ ਦਿਨ ਸਾਨੂੰ ਕੰਮ ਬਹੁਤ ਜ਼ਿਆਦਾ ਹੁੰਦਾ ਮਾਰਨਿੰਗ ਤੋਂ ਲੈ ਕੇ, ਤਾਂ ਫਿਰ ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ ਨਾ ਕਿ ਅਸੀਂ ਜਿਹੜੀ ਵੀਡੀਓ ਆ ਉਹ ਬਣਾ ਪਾਈਏ। ਅਤੇ ਇੱਥੇ ਅਸੀਂ ਚਾਹ ਪਾਣੀ ਪੀ ਕੇ ਆਪਣਾ ਅਤੇ ਚੱਲੀਆਂ ਅਸੀਂ ਆਪਣੇ ਕੰਮ ਕਾਰ ਕਰਨ। ਰਾਤ ਵੈਸੇ ਕਿਹਦੇ ਕਿਹਦੇ ਫੇਰ ਦੁਬਾਰਾ ਜਿਹੜੇ ਏਰੀਆ ਦੇ ਵਿੱਚ ਵਾ ਜਾਂ ਪਿੰਡਾਂ 'ਚ ਵਾ ਤੂਫਾਨ ਆਇਆ, ਹਾਏ ਹਾਏ, ਰਾਤ ਵਾਲਾ ਜਿਹੜਾ ਤੂਫਾਨ ਸੀ ਨਾ, ਉਹ ਤਾਂ ਮੈਂ ਕਹਿੰਦੀ ਹਾਂ ਵੀ ਪਤਾ ਨਹੀਂ ਕੀ ਚੀਜ਼ ਸੀ, ਇੰਨਾ ਕੁ ਨੁਕਸਾਨ ਕਰਿਆ ਵਾ ਉਹਨੇ ਕਈ ਏਰੀਆ 'ਚ, ਕਈ ਜਗ੍ਹਾ 'ਤੇ। ਸਾਡੇ ਘਰ ਤਾਂ ਮੈਂ ਤੁਹਾਨੂੰ ਕੀ ਦੱਸਾਂ, ਲੋਕਾਂ ਦੀਆਂ ਟੈਂਕੀਆਂ ਦੇ ਢੱਕਣ ਖੋਲ੍ਹ ਖੋਲ੍ਹ ਕੇ ਸਾਡੇ ਘਰੇ ਆਏ ਪਏ ਸੀ। ਵਿਹੜੇ ਖੁੱਲ੍ਹੇ ਹੋਣ ਕਰਕੇ ਨਾ ਇੰਨਾ ਕੁਛ ਆਉਂਦਾ ਵਾ ਨਾ, ਮੈਂ ਤੁਹਾਨੂੰ ਕੀ ਦੱਸਾਂ। ਅਤੇ ਮੈਂ ਇੱਥੇ ਲੱਗੀ ਸੀਗੀ ਸੁੰਬਰਨ, ਹੈ ਨਾ। ਉੱਧਰ ਸਵੇਰੇ ਸਫਾਈ ਕਰ ਲਈ ਸੀਗੀ ਕਿਉਂਕਿ ਚੁਪਹਿਰਾ ਸਾਹਿਬ ਕਰਨਾ ਸੀ, ਬਟ ਇੱਧਰ ਕੀ ਹੁੰਦਾ ਵਾ ਵੀ ਇੱਧਰ ਅਸੀਂ ਸ਼ਾਮ ਨੂੰ ਸਫਾਈ ਕਰਦੇ ਹੁੰਦੇ ਹਾਂ, ਹੈ ਨਾ। ਅਤੇ ਉੱਪਰ ਜੀ ਹਨੇਰੀ ਤੂਫਾਨ ਦੇ ਨਾਲ ਸਾਰੇ ਦਰੱਖਤ ਜਿਹੜੇ ਸੀ ਉਹ ਟੁੱਟ ਕੇ ਅਤੇ ਸਾਰੇ ਘਰਾਂ ਦਾ ਕੂੜਾ ਕਰਕਟ ਜਿਹੜਾ ਸੀਗਾ ਉਹ ਆਇਆ ਪਿਆ ਸੀਗਾ। ਇੰਨੇ ਪੱਤੇ, ਮਿੱਟੀ ਘੱਟਾ, ਬੁਰਾ ਹਾਲ, ਹੈ ਨਾ। ਵੈਸੇ ਨਾ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਹੁੰਦੀ ਰੱਬ ਦੀ, ਉਹ ਵੀ ਕਿਵੇਂ ਦਾ ਹੋਇਆ ਪਿਆ ਵਾ। ਪਹਿਲਾਂ ਤਾਂ ਸਾਰੀ ਮਿੱਟੀ ਘੱਟਾ ਚਲਾਊਗਾ, ਮਿੱਟੀ ਘੱਟਾ ਚਲਾਊਗਾ, ਹੈ ਨਾ। ਪਹਿਲਾਂ ਤਾਂ ਸਾਰੇ ਕਿਤੇ ਵੀ ਸਾਰੇ ਫੱਕੀਆਂ ਜਿਹੜੀਆਂ ਨੇ ਉੜ ਉੜ ਲੋਕਾਂ ਦੇ ਘਰਾਂ 'ਚ ਵੜੂਗਾ, ਹੈ ਨਾ। ਫਿਰ ਉਸ ਤੋਂ ਬਾਅਦ ਵਿੱਚ ਪਾਉਣ ਲੱਗ ਜੂਗਾ ਕਣੀਆਂ, ਪਾਣੀ ਛਿੜਕਣ ਲੱਗ ਜੂ। ਵੀ ਪਾਣੀ ਛਿੜਕ ਕੇ ਫਿਰ ਬੰਦਾ ਸੁੰਭਰਨ ਲੱਗਦਾ ਹੁੰਦਾ, ਨਾ ਕਿ ਸੁੰਭਰਨ ਤੋਂ ਬਾਅਦ ਪਾਣੀ ਛਿੜਕਦਾ ਹੁੰਦਾ ਵਾ। ਫਿਰ ਪਾਊਗਾ ਕਣੀਆਂ, ਵੀ ਉਹਦਾ ਕੋਈ ਫਾਇਦਾ ਹੈ? ਸਾਰੀਆਂ ਰੂੜੀਆਂ ਤਾਂ ਉੜ ਉੜ ਲੋਕਾਂ ਦੇ ਘਰਾਂ 'ਚ ਵੜ ਜਾਂਦੀਆਂ ਨੇ। ਮੈਂ ਕਹਿੰਦੀ ਇੰਨੇ ਲਿਫਾਫੇ ਰੂੜੀਆਂ 'ਤੇ ਨਹੀਂ ਪਏ ਹੁੰਦੇ ਹੈਗੇ ਜਿਹੜੇ ਹਨੇਰੀ ਤੂਫਾਨ ਦੇ ਨਾਲ ਨਾ ਘਰਾਂ 'ਚ ਆ ਵੜਦੇ ਨੇ। ਪੁੱਛੋ ਨਾ, ਸਵੇਰੇ ਇੰਨਾ ਕੂੜਾ ਉੱਧਰੋਂ ਕੱਢਿਆ, ਹੈ ਨਾ, ਕਹਿਣ ਦੀ ਹੱਦ ਨਹੀਂ ਸੀਗੀ। ਚੱਲ ਮੈਂ ਤਾਂ ਡੋਲੀ ਲੱਗੀ ਸੀ ਇੱਥੇ, ਮੈਂ ਕਿਹਾ ਡੋਲੀ ਚੱਲ ਪਹਿਲਾਂ ਵਿਹੜਾ ਵਗੈਰਾ ਸਾਫ਼ ਕਰ ਦਈਏ, ਫਿਰ ਆਪਾਂ ਆਪਣੇ ਸਾਰੇ ਦੂਜੇ ਕੰਮ ਜਿਹੜੇ ਉਹ ਕਰਦੇ ਹਾਂ। ਮੈਂ ਧੋਣੇ ਸੀ ਕੱਪੜੇ ਕਿਉਂਕਿ ਸੈਟਰਡੇ ਨੂੰ ਅਸੀਂ ਚਲੀਆਂ ਗਈਆਂ ਸੀਗੀਆਂ ਮਾਰਕੀਟ, ਤਾਂ ਉਧਰ ਟਾਈਮ ਨਹੀਂ ਲੱਗਿਆ ਹੈਗਾ। ਅਤੇ ਮੈਂ ਕਿਹਾ ਵੀ ਚੱਲ ਅੱਜ ਅਸੀਂ ਕੱਪੜੇ ਧੋ ਲੈਂਦੇ ਹਾਂ। ਉੱਦਾਂ ਅਸੀਂ ਚੁਪਹਿਰਾ ਸਾਹਿਬ ਤੋਂ ਬਾਅਦ ਵਿੱਚ ਸਿਰਫ ਆਪਣਾ ਦਾਲ ਪਾਣੀ ਦਾ ਜਿਹੜਾ ਰੋਟੀ ਪਾਣੀ ਦਾ ਕੰਮ ਰੱਖਦੀ ਹੁੰਦੀ ਸ਼ਾਮ ਨੂੰ, ਇੱਦਾਂ ਕੋਈ ਕੱਪੜੇ ਧੋਣੇ ਜਾਂ ਕੋਈ ਇੱਦਾਂ ਦਾ ਕੰਮ ਨਹੀਂ ਹੁੰਦਾ ਹੈ ਨਾ, ਕਿਉਂਕਿ ਉਹਨੂੰ ਟਾਈਮ ਬਹੁਤਾ ਲੱਗ ਜਾਂਦਾ, ਤੁਹਾਨੂੰ ਪਤਾ ਹੀ ਹੈ। ਚਲੋ ਜੀ, ਫਿਰ ਹੈ ਨਾ ਮੈਂ ਲੱਗੀ ਸੀ ਅੱਜ ਗਮਲਿਆਂ ਦੀ ਥੋੜ੍ਹਾ ਜਿਹਾ ਗੋਡਾ ਵਾਢੀ ਜੀ ਕਰਨ, ਕਿਉਂਕਿ ਜਿਹੜੀ ਉੱਪਰਲੀ ਉੱਪਰਲੀ ਪਰਤ ਸੀਗੀ ਨਾ ਉਹ ਮੋਟੀ ਹੋ ਗਈ ਸੀ, ਮਤਲਬ ਜਿਵੇਂ ਕਹਿ ਲਓ ਵੀ ਨਹੀਂ ਸਖਤ ਜਿਹੀ ਹੋ ਜਾਂਦੀ ਆ। ਮੈਂ ਕਿਹਾ ਚੱਲ ਇਹਨੂੰ ਥੋੜ੍ਹਾ ਨਰਮ ਕਰ ਦੇਵਾਂ, ਸਾਹ ਜਿਹਾ ਆਉਣ ਲੱਗ ਜੂਗਾ ਹੈ ਨਾ ਮਿੱਟੀ ਨੂੰ, ਅਤੇ ਹੁਣ ਮੀਂਹ ਵਗੈਰਾ ਪੈਂਦੇ ਨੇ ਤਾਂ ਵਧੀਆ ਜਿਹੜੇ ਇਹ ਖਿਲ ਜੇ ਜਾਣਗੇ ਸਾਰੇ ਬੂਟੇ। ਇਹਦੇ ਵਿੱਚ ਕੁਛ ਜਿਹੜੇ ਬੂਟੇ ਨੇ ਉਹ ਤਾਂ ਸਿਆਲਾਂ ਦੇ ਵਿੱਚ ਫੁੱਲ ਦੇਣ ਵਾਲੇ ਨੇ ਅਤੇ ਕੁਛ ਹੁਣ ਗਰਮੀਆਂ ਦੇ ਵਿੱਚ। ਪਰ ਤੁਸੀਂ ਇਹ ਦੇਖ ਲਓ ਵੀ ਮੈਂ ਇਹਨਾਂ ਦੀ ਬਹੁਤ ਕੇਅਰ ਕਰਦੀ ਹਾਂ, ਇੰਨਾ ਸੇਕ ਗਰਮੀ ਹੋਣ ਦੇ ਬਾਵਜੂਦ ਵੀ ਨਾ ਇਹ ਮੁਰਝਾਏ ਨਹੀਂ ਹੈਗੇ, ਹਰੇ ਦੇ ਹਰੇ ਇੰਨੇ ਕਚੂਰ ਪਏ ਨੇ। ਜਦੋਂ ਸਵੇਰ ਨੂੰ ਮੈਂ ਅਤੇ ਡੋਲੀ ਕਈ ਵਾਰੀ ਰੂਮ ਖੋਲ੍ਹਦੀ ਹਾਂ ਨਾ, ਡੋਰ ਖੋਲ੍ਹਦੀ ਹਾਂ, ਸਾਹਮਣੇ ਇਹ ਗਰੀਨ ਗਰੀਨ ਸਾਨੂੰ ਦਿਖਦੇ ਆ, ਇੰਨਾ ਸੋਹਣਾ ਅੱਖਾਂ ਨੂੰ ਇੰਨਾ ਸਕੂਨ ਆਉਂਦਾ ਵਾ ਨਾ। ਚਲੋ ਜੀ, ਨਾਲੇ ਹੁਣ ਅੱਜ ਆਪਾਂ ਗੱਲ ਕਰਦੇ ਹਾਂ। ਮੈਨੂੰ ਨਾ ਪਿਛਲੇ ਕੁਛ ਵੀਡੀਓਜ਼ ਤੋਂ ਨਾ ਇੱਕ ਦੋ ਵਾਰੀ ਕਮੈਂਟ ਆਏ ਸੀਗੇ, ਜਿਹਦਾ ਮੈਂ ਜਵਾਬ ਅੱਜ ਜ਼ਰੂਰ ਦੇਣਾ ਵਾ ਹੈ ਨਾ, ਕਿਉਂਕਿ ਉਹਨਾਂ ਨੇ ਮੈਨੂੰ ਪੁੱਛਿਆ ਵੀ ਸੀਗਾ। ਹੁਣ ਜਦੋਂ ਕਿਸੇ ਨੇ ਕੋਈ ਗੱਲ ਪੁੱਛੀ ਹੈ ਤਾਂ ਫਿਰ ਉਹਨਾਂ ਦੱਸਣਾ ਤਾਂ ਆਪਣਾ ਫਰਜ਼ ਬਣਦਾ ਵਾ ਨਾ। ਮੈਨੂੰ ਕਿਹਾ ਕਿ ਤੁਸੀਂ ਰੂਪ ਨਾ ਘਰਦਿਆਂ ਤੋਂ ਅਲੱਗ ਰਹਿੰਦੇ ਹੋ ਜਾਂ ਤੁਸੀਂ ਮਤਲਬ ਇਕੱਲੇ ਰਹਿੰਦੇ ਹੋ ਹੈ ਨਾ, ਅਤੇ ਪਰਿਵਾਰ ਨਾਲ ਨਹੀਂ ਰਹਿੰਦੇ ਹੈਗੇ, ਮਤਲਬ ਇਕੱਲੇ ਰਹਿੰਦੇ ਹੋ ਤੁਸੀਂ ਕਿਤੇ? ਨਹੀਂ ਭੈਣੇ, ਦੇਖੋ ਮੈਂ ਇਕੱਲੀ ਨਹੀਂ ਰਹਿੰਦੀ ਹੈਗੀ, ਰਹਿੰਦੀ ਮੈਂ ਪਰਿਵਾਰ ਦੇ ਵਿੱਚ ਹੀ ਹਾਂ, ਸਾਰਾ ਪਰਿਵਾਰ ਮੇਰਾ ਮੇਰੇ ਨਾਲ ਆ। ਅਤੇ ਮੈਂ ਦੱਸਦੀ ਹਾਂ ਤੁਹਾਨੂੰ ਅੱਗੇ। ਇੱਥੇ ਪਹਿਲਾਂ ਮੈਂ ਹੁਣ ਸਾਰੇ ਕੱਪੜੇ ਆਪਣੇ ਜਿਹੜੇ ਮੈਂ ਧੋਣੇ ਸੀਗੇ ਉਹਨਾਂ ਦੀਆਂ ਬਕਟ ਕੱਢ ਕੇ ਲੈ ਕੇ ਆਉਂਦੀ ਹਾਂ। ਅਤੇ ਅੱਜ ਮੈਂ ਤੁਹਾਨੂੰ ਨਾ ਇੱਕ ਹੈਰਾਨੀ ਵਾਲੀ ਗੱਲ ਵੀ ਜ਼ਰੂਰ ਦੱਸੂੰਗੀ, ਮੈਨੂੰ ਨਹੀਂ ਪਤਾ ਤੁਸੀਂ ਸਾਰੇ ਯਕੀਨ ਕਰੋਗੇ ਕਿ ਨਹੀਂ, ਪਰ ਮੈਂ ਤੁਹਾਨੂੰ ਦੱਸਦੀ ਹਾਂ। ਮੇਰੇ ਕੋਲ ਨਾ ਜਿਹੜਾ ਆਹ ਵਾਲਾ ਟੱਬ ਆ, ਦੇਖੋ ਇਹ ਮੇਰਾ ਸਾਰਾ ਸਮਾਨ ਆ ਜੋ ਮੈਂ ਕੱਪੜੇ ਧੋਣ ਲਈ ਰੱਖਦੀ ਹਾਂ ਨਾ। ਇਸ ਟੱਬ ਨੂੰ ਮੇਰੇ ਕੋਲੇ ਏਟ ਈਅਰ ਹੋ ਚੁੱਕੇ ਨੇ, ਮਤਲਬ ਅੱਠ ਸਾਲ ਮੇਰੇ ਕੋਲ ਇਸ ਟੱਬ ਨੂੰ ਹੋ ਚੁੱਕੇ ਨੇ। ਤੁਸੀਂ ਮੰਨੋਗੇ? ਜਿਹੜਾ ਆਹ ਵਾਲਾ ਟੱਬ ਆ, ਛੇ ਸਾਲ ਮੇਰੇ ਕੋਲ ਇਸ ਟੱਬ ਨੂੰ ਹੋ ਚੁੱਕੇ ਨੇ। ਆਈ ਨੋ ਕਿਸੇ ਨੂੰ ਯਕੀਨ ਨਹੀਂ ਆਉਂਦਾ ਹੋਊਗਾ, ਪਰ ਇਹ ਤਾਂ ਮੇਰੇ ਘਰਦਿਆਂ ਨੂੰ ਪਤਾ ਵਾ ਨਾ। ਅਤੇ ਆਹ ਵਾਲੀ ਜਿਹੜੀ ਬਕਟ ਆ ਨਾ, ਇਹ ਮੇਰੇ ਕੋਲ ਆ I think so six year ਹੀ ਇਹਨੂੰ ਹੋ ਗਏ ਨੇ। ਜਦੋਂ ਮੈਂ ਬਲੈਕ ਵਾਲਾ ਟੱਬ ਲੈ ਕੇ ਆਈ ਸੀਗੀ ਉਦੋਂ ਹੀ ਮੈਂ ਇਹ ਲੈ ਕੇ ਆਈ ਸੀਗੀ ਹੈ ਨਾ, ਅਤੇ ਛੇ ਸਾਲ ਮੇਰੇ ਕੋਲ ਇਹਨੂੰ ਹੋ ਗਏ ਨੇ। ਅਤੇ ਜਿਹੜਾ ਰੈੱਡ ਵਾਲਾ ਵਾ, ਤਿੰਨ ਸਾਲ ਹੋ ਗਏ ਨੇ ਮੇਰੇ ਕੋਲ ਇਹ ਵਾਲੇ ਬਕਟ ਨੂੰ ਹੈ ਨਾ। ਅਤੇ ਇਹਦੇ ਵਿੱਚ ਅਸੀਂ ਰੱਖਦੇ ਹੁੰਦੇ ਹਾਂ ਘਰ ਦੀਆਂ ਜਿਹੜੀਆਂ ਚਾਦਰਾਂ ਬੈੱਡਾਂ ਦੀਆਂ ਲਾਹੁੰਦੇ ਹਾਂ ਹੈ ਨਾ, ਗਿਲਾਫ ਜਾਂ ਪਰਦੇ ਉਹ ਰੱਖ ਦਿੰਦੇ ਹੁੰਦੇ ਹਾਂ ਵੀ ਕੱਪੜਿਆਂ 'ਚ ਮਿਕਸ ਨਾ ਹੋਣ, ਵੀ ਕਈ ਵਾਰੀ ਦੋ ਚਾਰ ਦਿਨ ਜਿਵੇਂ ਨਿਕਲ ਜਾਂਦੇ ਆ, ਕੱਪੜੇ ਨਹੀਂ ਧੋ ਹੁੰਦੇ ਹੈਗੇ ਹੈ ਨਾ। ਅਤੇ ਜਿਹੜੀ ਗਰੀਨ ਬਲੂ ਵਾਲੀ ਆ, ਉਹਦੇ ਵਿੱਚ ਸਾਡੇ ਘਰ ਦੇ ਕੱਪੜੇ ਹੁੰਦੇ ਨੇ ਹੈ ਨਾ ਧੋਣ ਵਾਲੇ। ਤੁਸੀਂ ਇਹ ਦੇਖੋ ਵੀ ਇਹ ਐਜ਼ it is ਉਵੇਂ ਦੇ ਉਵੇਂ ਪਏ ਨੇ, ਨਾ ਤਾਂ ਮੈਂ ਇਹਨਾਂ ਨੂੰ ਕਿਸੇ ਨੂੰ ਸਿੱਟ ਸਿੱਟ ਕਰਨ ਦਿੰਦੀ ਹਾਂ, ਨਾ ਮੈਂ ਇਹ ਆ ਵੀ ਕਦੇ ਕਿਤੇ ਰੱਖਤੇ ਕਦੇ ਕਿਤੇ ਰੱਖਦੇ, ਫਿਰ ਠੁੱਡੇ ਜਿਹੇ ਮਾਰ ਮਾਰ ਨਿਕਲੀ ਚੱਲੋ। ਮੈਂ ਤਾਂ ਬਹੁਤ ਸੰਭਾਲ ਕੇ ਰੱਖਦੀ ਹਾਂ। ਅਤੇ ਚਲੋ ਅੱਜ ਮੌਸਮ ਠੀਕ ਸੀਗਾ, ਮੈਂ ਕਿਹਾ ਇੱਥੇ ਸੇਕ ਵੀ ਨਹੀਂ ਡੋਲੀ, ਅੱਜ ਮਸ਼ੀਨ ਲਾ ਲੈਂਦੇ ਹਾਂ। ਇਹਨਾਂ ਦੀ ਸਾਂਭ ਸੰਭਾਲ ਮੈਂ ਇਸ ਤਰੀਕੇ ਨਾਲ ਕਰਦੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਕੱਪੜੇ ਧੋਣ ਤੋਂ ਪਹਿਲਾਂ ਇਹਨਾਂ ਨੂੰ ਧੋਂਦੀ ਹਾਂ, ਉਸ ਤੋਂ ਬਾਅਦ ਦੇ ਵਿੱਚ ਕੱਪੜੇ ਧੋਣ ਤੋਂ ਬਾਅਦ 'ਚੋਂ ਇਹਨਾਂ ਨੂੰ ਵਾਸ਼ ਕਰਕੇ ਸੁਕਾ ਕੇ ਫਿਰ ਇਹਨਾਂ ਨੂੰ ਆਪਦੀ ਪਲੇਸ 'ਤੇ ਰੱਖਦੀ ਹਾਂ। ਪਰ ਫਿਰ ਇਹਨਾਂ ਦੇ ਵਿੱਚ ਹੋਰ ਕੋਈ ਕੰਮ ਨਹੀਂ ਕਰਨਾ ਹੈਗਾ, ਇਹ 'ਚ ਕੱਪੜੇ ਹੀ ਧੋਤੇ ਜਾਣਗੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਇਹ ਸਾਰੇ ਮੇਰੇ ਕੋਲੇ ਪਿਛਲੇ ਅੱਠ ਨੌ ਸਾਲਾਂ ਤੋਂ ਮੇਰੇ ਨੇ। ਬਹੁਤ ਘਰੇ ਵੀ ਹੈਰਾਨ ਹੁੰਦੇ ਨੇ ਸਾਰੇ।
ਜਿਹਨੂੰ ਪਤਾ ਲੱਗਦਾ ਉਹ ਹੈਰਾਨ ਤਾਂ ਬਹੁਤ ਜ਼ਿਆਦਾ ਹੁੰਦਾ ਵਾ, ਤੇ ਪਰ ਹੈਗੀ ਆ। ਮੇਰੇ ਮੈਨੂੰ ਘਰੇ ਕਹਿ ਦਿੰਦੇ ਨੇ ਸਾਰੇ, ਮੇਰੀ ਮਾਂ ਵੀ ਕਹਿ ਦਿੰਦੇ ਮੇਰੇ ਹੱਥ 'ਚ ਚੀਜ਼ ਦੀ ਸੰਭਾਲ ਬਹੁਤ ਜ਼ਿਆਦਾ ਵਾ ਨਾ। ਤੁਸੀਂ ਮੰਨਣਾ ਨਹੀਂ ਹੈਗਾ, ਮੇਰੇ ਕੋਲੇ ਨਾ ਮਤਲਬ ਜਦੋਂ ਮੈਂ ਪੜ੍ਹਦੀ ਹੁੰਦੀ ਸੀ, ਮੈਂ ਟੈਂਨਥ ਟਵੈਲਥ 'ਚ ਵੀ ਚਲੀ ਗਈ ਸੀ, ਜਿਹੜੀ ਮੇਰੇ ਸੈਕਿੰਡ ਥਰਡ ਦੇ ਮੈਨੂੰ ਪ੍ਰਾਈਜ਼ ਮਿਲੇ ਹੋਏ ਸੀਗੇ, ਉਸ ਟਾਈਮ ਲੰਚ ਬਾਕਸ ਮਿਲਦੇ ਸੀ, ਪੈਨਸਿਲ ਬਾਕਸ ਮਿਲਦੇ ਹੁੰਦੇ ਸੀ, ਉਹ ਮੇਰੇ ਕੋਲ ਉਦੋਂ ਤੱਕ ਰਹਿੰਦੇ ਸੀ। ਫਿਰ ਡੋਲੀ ਛੋਟੀ ਸੀ, ਮੈਂ ਇਹਨੂੰ ਦਿੱਤੇ ਸੀਗੇ, ਫਿਰ ਸਾਡੇ ਉਹ ਸਾਲ ਵੀ ਨਹੀਂ ਕੱਢੇ ਹੈਗੇ। ਚਲੋ ਇੱਥੇ ਮੈਂ ਬਣਾ ਰਹੀ ਹਾਂ ਸ਼ੇਕ, ਕਿਉਂਕਿ ਵੀਰਾ ਜਿੰਮ ਤੋਂ ਆਇਆ ਸੀ, ਇਹਨੇ ਮੈਨੂੰ ਫੋਨ ਲਾਇਆ ਸੀ, ਦੀਦੀ ਕੁਛ ਖਾਣ ਨੂੰ ਬਣਾ ਦਿਓ। ਮੈਂ ਕਿਹਾ ਖਾਣ ਲਈ ਤਾਂ ਦੇਖ ਹਜੇ ਮੇਰੇ ਕੋਲ ਟਾਈਮ ਹੈ ਨਹੀਂਗਾ, ਮੈਂ ਮਸ਼ੀਨ ਲਾਈ ਹੋਈ ਆ ਤੇ ਤੈਨੂੰ ਸ਼ੇਕ ਬਣਾ ਦਿੰਦੀ ਆ। ਚਲੋ ਸ਼ੇਕ ਬਣਾ ਕੇ ਦਿੰਦੀ ਸੀਗੀ, ਸ਼ੁਕਰ ਕਰੋ ਬਣਿਆ, ਜਦੀ ਲਾਈਟ ਚਲੀ ਗਈ। ਪਹਿਲਾਂ ਵੀ ਜਦੋਂ ਮੈਂ ਮਸ਼ੀਨ ਲਾਈ ਆ, ਟੱਬ ਧੋ ਕੇ ਹਟੀ, ਜਦੇ ਲਾਈਟ ਚਲੀ ਗਈ, ਉਹ ਮੇਰਾ ਲੇਟ ਹੋ ਗਿਆ ਕੰਮ। ਇੱਕ ਤਾਂ ਲਾਈਟ ਦਾ ਪਤਾ ਨਹੀਂ ਕੀ ਆ, ਹਨੇਰੀ ਤੂਫਾਨ ਜਾਂ ਬੱਦਲ ਕੋਸਾਂ ਦੂਰ ਹੁੰਦਾ ਵਾ, ਬਿਜਲੀ ਵਾਲੇ ਪਹਿਲਾਂ ਲਾਈਟ ਆਫ ਕਰ ਦਿੰਦੇ ਆ, ਲਾਈਟ ਭਜਾ ਦਿੰਦੇ ਆ। ਤੇ ਇੱਥੇ ਰਿੰਗ ਲਾਈਟ ਲੱਗੀ ਹੋਈ ਸੀ ਸਾਡੀ, ਤਾਂ ਥੋੜ੍ਹਾ ਚਾਨਣ ਪੈ ਰਿਹਾ ਸੀਗਾ ਹੈ ਨਾ। ਜਿਉਂ ਮੈਂ ਕਹਿੰਦੀ ਮੈਂ ਕਾਹਦੀ ਅੱਜ ਮਸ਼ੀਨ ਲਾਈ, ਮੇਰਾ ਅੱਧੇ ਘੰਟੇ ਘੰਟੇ 'ਚ ਹੋਣ ਵਾਲਾ ਕੰਮ ਅੱਜ ਮੈਂ ਤਿੰਨ ਚਾਰ ਘੰਟਿਆਂ 'ਚ ਖਤਮ ਕਰਿਆ। ਲਾਈਟ ਚਲੀ ਜਾਵੇ ਆ ਜਾਵੇ, ਚਲੀ ਜਾਵੇ ਆ ਜਾਵੇ ਹੈ ਨਾ, ਤੇ ਤਾਂ ਮੈਨੂੰ ਕਵੇਲਾ ਹੋ ਗਿਆ। ਬਸ ਮੈਂ ਇੱਕ ਦੋ ਪੂਰ ਜਿਹੜੇ ਸੀਗੇ ਉਹ ਕੱਢ ਲਏ ਸੀਗੇ ਹੈ ਨਾ। ਮੈਂ ਪੂਰੀ ਕਹਿਣੀ ਹੁੰਦੀ ਹਾਂ, ਤੁਹਾਨੂੰ ਪਤਾ ਜਿਹੜੇ ਕੱਪੜੇ ਵਿੱਚ ਪਾਉਣੀ ਹੁੰਦੀ ਹਾਂ। ਕੱਢ ਕੇ ਆ ਕੇ ਨਾ ਮੈਂ ਕਿਹਾ ਪਹਿਲਾਂ ਮੈਂ ਟੋਨਰ ਲਾ ਲਵਾਂ ਹੈ ਨਾ ਵਾਲਾਂ ਨੂੰ, ਕਿਉਂਕਿ ਜਦੋਂ ਮੇਰੇ ਕੋਲ ਪੈਕ ਲਾਉਣ ਦਾ ਟਾਈਮ ਨਾਲ ਰਵੇ, ਪਹਿਲਾਂ ਅੱਜ ਮੈਂ ਪੈਕ ਲਾਉਣਾ ਸੀਗਾ ਸਿਰ ਨੂੰ, ਤੇ ਮਤਲਬ ਹੁਣ ਲਾਈਟ ਜਾਂਦੀ ਆਉਂਦੀ ਕਰਕੇ ਮੈਨੂੰ ਪਹਿਲਾਂ ਹੀ ਆਲਰੇਡੀ ਕਵੇਲਾ ਹੋ ਚੁੱਕਿਆ ਸੀਗਾ, ਤੇ ਮੈਂ ਕਿਹਾ ਮੈਂ ਛੇਤੀ ਛੇਤੀ ਕੱਪੜੇ ਨਿਬੇੜ ਲਵਾਂ ਹੈ ਨਾ, ਵੀ ਲਾਈਟ ਦਾ ਕੁਛ ਕੁਛ ਨਹੀਂ ਪਤਾ ਹੈਗਾ, ਹੁਣ ਤਾਂ ਪੂਰੀ ਪੂਰੀ ਰਾਤ ਵੀ ਕਿਸੇ ਕਿਸੇ ਦਿਨ ਲਾਈਟ ਨਹੀਂ ਆਉਂਦੀ ਹੈਗੀ ਹੈ ਨਾ, ਜੇ ਚਲੀ ਜਾਵੇ ਤਾਂ। ਤੇ ਲਓ ਜੀ, ਮੈਂ ਆਪਣੇ ਸਿਰ ਨੂੰ ਲੱਗੀ ਸੀ ਟੋਨਰ ਲਾਉਣ। ਇਹ ਵੀ ਮੇਰਾ ਡੀ I Y ਆ, ਮਤਲਬ ਘਰੇ ਬਣਾਇਆ ਹੋਇਆ। ਜਦੋਂ ਮੇਰੇ ਕੋਲ ਪੈਕ ਜਾਂ ਕੋਈ ਆਪਣਾ ਜਦੋਂ ਮੈਂ ਜਿਹੜਾ ਵੀ ਕਲਰ ਵਗੈਰਾ ਲਾਉਂਦੀ ਆ, ਉਹਦਾ ਟਾਈਮ ਨਹੀਂ ਹੁੰਦਾ, ਫਿਰ ਮੈਂ ਟੋਨਰ ਲਾ ਲੈਂਦੀ ਹੁੰਦੀ ਆ, ਮੇਰਾ ਸੇਮ ਹੀ ਕੰਮ ਜਿਹੜਾ ਹੋ ਜਾਂਦਾ। ਇਹਦੇ ਨਾਲ ਵਾਲਾਂ ਦੀ ਕੁਆਲਿਟੀ ਵੀ ਅੱਛੀ ਹੋ ਜਾਂਦੀ ਆ, ਵਾਲ ਝੜਨੋਂ ਵੀ ਹਟੇ ਨੇ ਮੇਰੇ, ਔਰ ਕਾਫੀ ਜ਼ਿਆਦਾ ਮੇਰੇ ਵਾਲ ਗਰੋ ਵੀ ਕਰੇ ਨੇ ਹੈ ਨਾ, ਕਿਉਂਕਿ ਮੇਰੇ ਹੈਲਥ ਪ੍ਰੋਬਲਮ ਕਰਕੇ ਮੇਰੇ ਵਾਲ ਕੱਟ ਹੋ ਗਏ ਸੀਗੇ, ਤੇ ਇਸ ਕਰਕੇ ਹੁਣ ਤਾਂ ਬਹੁਤ ਜ਼ਿਆਦਾ ਵਾਹਿਗੁਰੂ ਦੀ ਕਿਰਪਾ ਆ। ਤੇ ਇਸ ਟੋਨਰ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਵਾ ਹੈ ਨਾ। ਇਹ ਮੈਂ ਕਿਸ ਚੀਜ਼ ਦਾ ਬਣਾਇਆ ਹੋਇਆ ਤੁਸੀਂ ਜਾਣਨਾ, ਕਮੈਂਟ ਕਰ ਦਿਓ ਤੇ ਮੈਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ, ਠੀਕ ਹੈ ਜੀ। ਤੇ ਮੈਂ ਇਹਨੂੰ ਪਿਛਲੇ I think ਮੈਂ ਇਹ ਵੀ ਤੁਹਾਨੂੰ ਦੱਸ ਦਿੰਦੀ ਹਾਂ, ਇੱਦਾਂ ਦੇ ਟੋਨਰ ਪੈਕ ਮੈਨੂੰ ਸ਼ਾਇਦ ਪੰਦਰਾਂ ਸੋਲਾਂ ਸਾਲ ਹੋ ਚੁੱਕੇ ਨੇ ਪਿਛਲੇ ਇਹਨਾਂ ਚੀਜ਼ਾਂ ਨੂੰ ਯੂਜ਼ ਕਰਦੀ ਆਉਂਦੀ ਨੂੰ। ਤੇ ਇਹ ਇੱਦਾਂ ਦਾ ਬਣਾਇਆ ਹੋਇਆ ਟੋਨਰ ਆ ਜਿਹਨੂੰ ਮੈਂ ਵਾਲਾਂ 'ਤੇ ਆਪਣੇ ਸਕਿੰਨ 'ਤੇ ਦੋਨਾਂ 'ਤੇ ਯੂਜ਼ ਕਰ ਸਕਦੀ ਹਾਂ, ਠੀਕ ਹੈ। ਚਲੋ ਜੀ, ਹੁਣ ਮੈਂ ਚੱਲੀ ਹਾਂ ਆਪਣੇ ਕੱਪੜੇ ਧੋਣ ਫੇਰ। ਹੁਣ ਮੈਂ ਗੱਲ ਕਰਦੀ ਸੀ ਇਕੱਲੇ ਰਹਿਣ ਦੀ। ਦੇਖੋ ਭੈਣੇ, ਮੈਂ ਨਾ ਆਪਦੇ ਪਰਿਵਾਰ ਨਾਲ ਹੀ ਰਹਿੰਦੀ ਹਾਂ, ਸਾਰਾ ਪਰਿਵਾਰ ਮੇਰਾ ਮੇਰੇ ਨਾਲ ਆ। ਇੱਕ ਕੁਛ ਮਿੰਟਾਂ ਦੀ ਵੀਡੀਓ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਹੈ ਨਾ ਵੀ ਮਤਲਬ ਮੈਂ ਇਕੱਲੀ ਰਹਿੰਦੀ ਹਾਂ ਜਾਂ ਕੁਛ ਵੀ ਆ। ਹੁਣ ਮੰਮਾ ਤੇ ਮਾਮੀ ਜੀ ਉੱਧਰ ਹੁੰਦੇ ਆ, ਵੀਰੇ ਹੁਣੇ ਆਪੋ ਆਪਣੇ ਕੰਮਾਂ 'ਤੇ ਗਏ ਹੁੰਦੇ ਨੇ, ਦੋਨੇ ਅਸੀਂ ਭੈਣਾਂ ਹੁੰਦੀਆਂ ਵਾਂ। ਖਾਣਾ ਪਕਾਉਣਾ, ਘਰ ਦੀ ਰੋਟੀ ਪਾਣੀ ਹੁੰਦਾ ਵਾ, ਉਹ ਕਰਨਾ ਤਾਂ ਹੁੰਦਾ ਹੀ ਆ। ਸ਼ਾਮ ਨੂੰ ਚਲੋ ਅਸੀਂ ਵੀਡੀਓ ਬਣਾ ਲੈਂਦੀਆਂ ਵਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਵੀ ਹਾਂ, ਇਕੱਲਾ ਮੈਂ ਜ਼ਰੂਰ ਕਰ ਲਿਆ, ਇਕੱਲੀ ਮੈਂ ਜ਼ਰੂਰ ਰਹਿੰਦੀ ਹਾਂ, ਇਕੱਲਾ ਮੈਂ ਕਰ ਲਿਆ ਆਪਣੇ ਆਪ ਨੂੰ ਉਹਨਾਂ ਦੋਗਲੇ ਲੋਕਾਂ ਤੋਂ ਜਿਹੜੇ ਮੇਰੇ ਕੋਲੇ ਕੁਛ ਹੋਰ ਨੇ, ਕਿਸੇ ਕੋਲੇ ਕੁਛ ਹੋਰ ਨੇ। ਉਹਨਾਂ ਰਿਸ਼ਤੇ ਨਾਤਿਆਂ ਤੋਂ, ਰਿਸ਼ਤਿਆਂ ਤੋਂ ਜਿਨ੍ਹਾਂ ਦਾ ਹੋਣਾ ਨਾ ਹੋਣਾ ਇੱਕ ਬਰਾਬਰ ਹੈ, ਜਿਨ੍ਹਾਂ ਦਾ ਕੋਈ ਸਾਥ ਨਹੀਂ ਤੁਹਾਡੇ ਨਾਲ, ਕਿਸੇ ਦੇ ਕੋਈ ਹਮਦਰਦੀ ਦੇ ਬੋਲ ਨਹੀਂ ਹੈਗੇ, ਸਹਾਰਾ ਨਹੀਂ ਹੈਗਾ। ਇਕੱਲਾ ਮੈਂ ਉਹਨਾਂ ਲੋਕਾਂ ਤੋਂ ਜ਼ਰੂਰ ਆਪਣੇ ਆਪ ਨੂੰ ਕਰ ਲਿਆ ਵਾ। ਅਦਰਵਾਈਜ਼ ਮੈਂ ਇਕੱਲੀ ਨਹੀਂ ਰਹਿੰਦੀ ਹੈਗੀ, ਨਾ ਮੈਂ ਇਕੱਲੀ ਰੋਟੀ ਬਣਾਉਣੀ ਆ, ਮੈਂ ਆਪਣੇ ਪਰਿਵਾਰ ਨਾਲ ਰਹਿੰਦੀ ਹਾਂ। ਠੀਕ ਹੈ ਜੀ। ਅਤੇ ਬਾਕੀ ਡੋਲੀ ਇੱਥੇ ਆਈ ਸੀ, ਮੈਂ ਕਿਹਾ ਡੋਲੀ ਮੈਨੂੰ ਹੋ ਜਾਣਾ ਕਵੇਲਾ, ਮੈਂ ਕੱਪੜੇ ਧੋਨੀ ਆ, ਵੀ ਤੂੰ ਨਾ ਪੁੱਤ ਸਬਜ਼ੀ ਬਣਾ ਲਾ ਅੱਜ, ਹੈ ਨਾ। ਬਤਾਊਂ ਲਏ ਹੋਏ ਸੀਗੇ ਮਾਮੀ ਜੀ ਨੇ ਬੈਂਗਣ, ਅਤੇ ਮੈਂ ਕਿਹਾ ਜਾ ਤੂੰ ਜਾ ਕੇ ਸਬਜ਼ੀ ਬਣਾ ਲਾ। ਜਦੋਂ ਅਸੀਂ ਐਂ ਕੰਮ ਕਰਦੀ ਹੁੰਦੀ ਹਾਂ ਨਾ, ਮੰਮਾ ਕਹਿੰਦੇ ਮੈਂ ਮਤਲਬ ਮੈਂ ਸਾਨੂੰ ਨਾ ਮੰਮਾ ਦੀ ਗੱਲ ਯਾਦ ਮਤਲਬ ਕਰਦੇ ਹੁੰਦੇ ਨੇ ਮੰਮਾ ਵੀ ਕੁੜੀਆਂ ਦਾ ਦੇਖ ਲਓ ਇੰਨਾ ਸੁੱਖ ਹੁੰਦਾ ਵਾ, ਹੈ ਨਾ, ਵੀ ਕਹਿ ਦਿੰਦੇ ਨੇ ਕੁੜੀਆਂ ਨੇ ਕੁੜੀਆਂ ਨੇ। ਅਤੇ ਚਲੋ ਡਾਲੀ ਨੇ ਬਣਾ ਲਈ ਸੀ ਸਬਜ਼ੀ ਅਤੇ ਮੈਂ ਆਪਣਾ ਕੱਪੜੇ ਵਗੈਰਾ ਜਿਹੜੇ ਮੇਰੇ ਸੀਗੇ ਧੋਤੇ ਗਏ ਸੀ ਅਤੇ ਮੈਂ ਨਹਾ ਕੇ ਇੱਥੇ ਆ ਗਈ ਸੀਗੀ, ਸਿਰ ਧੋ ਲਿਆ ਸੀ ਮੈਂ। ਓਕੇ ਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੇ ਵੀਡੀਓ ਚੰਗੀ ਲੱਗੀ ਹੈ, ਥੋੜ੍ਹੀ ਜਿਹੀ ਵੀ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ।